ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਉਂਦੇ ਆ ਸਾਡੀ 75 ਸਾਲਾਂ ਦੀ ਆਜ਼ਾਦੀ ਦਾ ਕੀ ਬੈਨੀਫਿਟ ਹੋਇਆ ਆਮ ਇਨਸਾਨ ਨੂੰ, ਕੀ ਨੁਕਸਾਨ ਹੋਇਆ ਸਾਡੇ ਉਹਨਾਂ ਲੀਡਰਾਂ ਦਾ ਜਿਹੜੇ ਲੋਕ ਸਭਾ, ਵਿਧਾਨ ਸਭਾ, ਰਾਜ ਸਭਾ 'ਚ ਬੈਠ ਕੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੇ ਦਿਲ ਤੋਂ, ਉਹਨਾਂ ਦੀਆਂ ਕੀਤੀਆਂ ਗਲਤੀਆਂ ਸਾਡੇ ਆਮ ਇਨਸਾਨ ਕਿੱਦਾਂ ਭੁਗਤਦੇ ਨੇ। ਇਹ ਰਜਾਈ ਦੇ ਵਿੱਚ ਇੱਕ ਰਮਨ ਕੁਮਾਰ ਨਾਂ ਦਾ ਬੰਦਾ ਪਿਆ, ਜਿਹੜਾ ਅਕਾਊਂਟੈਂਟ ਸੀ ਪੇਸ਼ੇ ਤੋਂ, ਗ੍ਰੈਜੂਏਸ਼ਨ ਕੀਤੀ ਹੋਈ ਆ, ਦਿੱਲੀ ਸ਼ਹਿਰ ਦਾ ਰਹਿਣ ਵਾਲਾ ਸੀ, ਇੰਦਰਾਪੁਰੀ ਦਾ। ਕੱਲ ਰਾਤ ਸਾਨੂੰ ਬਾਈ ਦੀ ਸੇਵਾ ਦਾ ਮੌਕਾ ਮਿਲਿਆ। ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਬਾਈ ਪਿਆ ਸੀ ਪਟਿਆਲੇ, ਉੱਥੋਂ ਵੀਰ ਸਾਡੇ ਕੋਲ ਲੈ ਕੇ ਆਏ। ਤੁਸੀਂ ਦੇਖੋ ਹਾਲਾਤ, ਹਾਲਾਤ ਦੇਖੋ ਵੀਰ ਦੇ ਕੀ ਆ, ਜੂਆਂ, ਚੰਮ ਜੂਆਂ ਬਾਈ ਦੇ ਦੇਖੋ। ਉਹ ਮੇਰਾ ਮਾਲਕਾ, ਇੰਨੀ ਜੂੰ ਆ ਦੇਖੋ, ਸਾਰੇ ਕੱਪੜੇ ਜੂਆਂ ਨਾਲ ਭਰੇ ਪਏ ਆ। ਸਿਰ ਦੇ ਵਿੱਚ ਦੇਖੋ ਕਿੱਡੇ ਕਿੱਡੇ ਥੱਦੇ ਜੂਆਂ ਦੇ ਆ, ਦਾੜੀ ਦੇ ਵਿੱਚ ਦੇਖੋ, ਮਾੜਾ ਜਿਹਾ ਕਿਤੇ ਹੱਥ ਲਾਉਨੇ ਆ ਦਰਦ ਮੰਨਦਾ। ਟੈਸਟ ਕਰੇ, ਖੂਨ ਦਾ ਸੈਂਪਲ ਲਿਆ ਬਾਈ ਦਾ ਸਵੇਰੇ ਸਾਰਿਓਂ, ਸਿਰਫ 2.75 ਗ੍ਰਾਮ ਖੂਨ ਆ ਬਾਈ ਦੇ ਵਿੱਚ, ਜਿਹੜਾ ਕਿ 13-14 ਗ੍ਰਾਮ ਖੂਨ ਚਾਹੀਦਾ ਜਿਉਣ ਲਈ। ਸਿਰਫ 2.75 ਗ੍ਰਾਮ ਬਲੱਡ ਆ ਰਮਨ ਕੁਮਾਰ ਦੇ ਵਿੱਚ। ਰਮਨ ਕੁਮਾਰ ਦਾ ਕਸੂਰ ਕੀ ਹੈ ਇਹਦੇ ਵਿੱਚ? ਦਿੱਲੀ ਸ਼ਹਿਰ ਦਾ ਰਹਿਣ ਵਾਲਾ, ਕਿਸੇ ਵਜ੍ਹਾ ਨਾਲ ਥਿੜਕ ਗਿਆ, ਡਿੱਗ ਪਿਆ। ਇਹ ਕਾਰਨ ਹਾਲਾਤ ਜਿਹੜੇ ਸਰੀਰਕ ਤੌਰ ਤੇ, ਸਮਾਜਿਕ ਤੌਰ ਤੇ, ਮਾਨਸਿਕ ਤੌਰ ਤੇ ਖਰਾਬ ਹੋ ਗਏ। ਜੇ ਅੱਜ ਦੇ ਇਨਸਾਨ ਦੀ ਇਹ ਗੱਲ ਕਰੀਏ, ਇਹਦਾ ਜਿਹੜੀਆਂ ਜੂਆਂ ਪਈਆਂ ਨਾ, ਇਹ ਚੰਮ ਜੂਆਂ, ਇਹ ਸਾਡੇ ਉਹ ਲੋਕ ਨੇ ਜੋਕਾਂ ਦੇ ਰੂਪ ਚ, ਜੂਆਂ ਦੇ ਰੂਪ ਚ, ਜਿਨ੍ਹਾਂ ਦੀ ਡਿਊਟੀ ਬਣਦੀ ਆ। 75 ਸਾਲ ਸਾਨੂੰ ਆਜ਼ਾਦ ਹੋਇਆਂ ਨੂੰ ਹੋ ਗਏ, 75 ਸਾਲਾਂ 'ਚ ਇੱਕ ਸਿਹਤ ਤੇ ਸਿੱਖਿਆ, ਦੋ ਚੀਜ਼ਾਂ ਮੁਹੱਈਆ ਨਹੀਂ ਕਰਾ ਸਕੇ ਉਹ ਲੋਕ। ਅੱਜ ਜੇ ਰਮਨ ਕੁਮਾਰ ਦੀ ਆ ਹਾਲਤ ਆ ਨਾ ਬਾਈ ਦੀ, ਤੁਹਾਨੂੰ ਦੇਖ ਕੇ ਸ਼ਰਮ ਆਊਗੀ ਵੀ ਸਾਡੇ ਸਮਾਜ ਦੇ ਵਿੱਚ ਹੀ ਰਹਿੰਦਾ ਸੀ ਬਾਈ ਇਹ। ਦੇਖੋ ਤੁਸੀਂ ਇਹਦੇ ਕੱਪੜੇ, ਸ਼ਾਇਦ ਹੁਣ ਵੀਡੀਓ ਰਾਹੀਂ ਦਿਖਦਾ ਹੋਊ ਕਿ ਨਹੀਂ ਦਿਖਦਾ ਹੋਊਗਾ। ਆ ਜੂਆਂ ਬਾਈ ਦੇਖੋ, ਆ ਥੱਬਿਆਂ ਦੇ ਥੱਬੇ ਹੀ ਜੂਆਂ ਪੂਰੇ ਸਰੀਰ ਤੇ, ਜਿੱਥੋਂ ਮਰਜ਼ੀ ਚੱਕ ਲੋ ਜੂਆਂ ਹੀ ਜੂਆਂ। ਆ ਝੱਗੇ ਦੇ ਅੰਦਰ, ਓਹ ਹੋ, ਆ ਦੇਖੋ ਪੂਰਾ ਢਿੱਡ, ਪੈਰ, ਆ ਦੇਖੋ ਰਜਾਈ, ਆ ਰਜਾਈ ਬਾਈ ਨੂੰ ਰਾਤ ਦਿੱਤੀ ਸੀ ਅਸੀਂ, ਪੂਰੀ ਰਜਾਈ ਜੂਆਂ ਨਾਲ ਭਰ ਗਈ ਹੈ ਬਾਈ ਦੀ ਪੂਰੀ ਰਜਾਈ।
ਸਾਰਾ ਖੂਨ ਚੂਸ ਗਈਆਂ ਜੂਆਂ। ਆ ਸਾਰੇ ਕੱਪੜਿਆਂ ਦੇ ਵਿੱਚ ਜੂਆਂ ਹੀ ਜੂਆਂ ਭਰੀਆਂ ਹੋਈਆਂ ਜੀ, ਜੂਆਂ ਹੀ ਜੂਆਂ। ਕੰਨਾਂ ਦੇ ਥੱਲੇ ਇੱਥੇ ਪਿੱਛੇ ਜ਼ਖਮ ਆ। ਬਾਈ ਹੁਣੀ ਦੱਸਦੇ ਸੀਗੇ ਵੀ ਕੀੜੇ ਪਏ ਹੋਏ ਸੀ ਇਹਦੇ। ਤੁਸੀਂ ਦੇਖੋ ਇਸ ਇਨਸਾਨ ਦੀ ਤਕਲੀਫ। ਅੱਜ ਤੋਂ 2.5-3 ਮਹੀਨੇ ਪਹਿਲਾਂ ਬਾਈ ਕਹਿੰਦਾ ਮੈਨੂੰ ਇਹ ਬੰਦਾ ਉੱਥੇ ਘੁੰਮਦਾ ਫਿਰਦਾ ਮਿਲਿਆ, ਤੁਰਿਆ ਹੀ ਫਿਰਦਾ ਰਹਿੰਦਾ, ਲੰਗਰ 'ਚ ਜਾਂਦਾ ਸੀ, ਪ੍ਰਸ਼ਾਦਾ ਛਕਦਾ ਸੀ, ਫਿਰ ਚਲੇ ਜਾਂਦਾ ਸੀ, ਫਿਰ ਚਲੇ ਜਾਂਦਾ ਸੀ। ਮਹੀਨਾ ਡੇਢ ਮਹੀਨਾ ਪਹਿਲਾਂ ਜਦੋਂ ਠੰਡ ਜੀ ਸ਼ੁਰੂ ਹੋਣ ਲੱਗੀ ਆ, ਕਹਿੰਦਾ ਮੇਰੇ ਤੋਂ ਇਹਨੇ ਜੈਕਟ ਲਈ ਇੱਕ, ਮੈਂ ਇਹਨੂੰ ਕਿਹਾ ਵੀ ਚੱਲ ਨਮਾ ਦਿੰਨਾ ਮੈਂ, ਕਹਿੰਦਾ ਨਹੀਂ ਮੈਨੂੰ ਕੱਪੜੇ ਦੇ ਦੇ, ਮੈਂ ਆਪੇ ਬਦਲ ਲੂੰ। ਉਸ ਤੋਂ ਬਾਅਦ ਕਹਿੰਦਾ ਇਹਨੇ ਆਹ ਜੈਕਟ ਜਿਹੜੀ ਪਾਈ ਹੋਈ ਹੈ ਮੈਂ ਦਿੱਤੀ ਸੀ, ਇੱਕ ਪਜਾਮਾ ਦਿੱਤਾ ਸੀ, ਕਹਿੰਦਾ ਇਹਨੇ ਬਦਲ ਲਿਆ, ਪਰ ਸਿਰ ਤੇ ਇਹ ਕੱਪੜਾ ਲੈ ਕੇ ਰੱਖਦਾ ਸੀ, ਸਿਰ ਤੇ ਮੜਾਸਾ ਜਿਹਾ ਮਾਰ ਕੇ ਰੱਖਦਾ ਸੀ ਕੱਪੜੇ ਦਾ। ਕਹਿੰਦਾ ਹੁਣ ਜਿੱਦਣ ਕੱਲ ਸਵੇਰੇ ਉਹਨੇ ਬਾਈ ਨੇ ਪਿਆ ਦੇਖਿਆ, ਥੱਲੇ ਡਿੱਗਿਆ ਪਿਆ ਸੀ। ਉਹਨੇ ਜਦੋਂ ਸਿਰ ਤੋਂ ਜਾ ਕੇ ਕੱਪੜਾ ਚੱਕਿਆ ਮੂੰਹ ਤੋਂ, ਤਾਂ ਉਹ ਬਾਈ ਕਹਿੰਦਾ ਮੈਂ ਪਛਾਣ ਲਿਆ ਵੀ ਇਹ ਤਾਂ ਉਹੀ ਬੰਦਾ ਵਾ। ਤੇ ਉਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਤੇ ਅਸੀਂ ਉਹਨੂੰ ਵੀਰੇ ਨੂੰ ਕਿਹਾ ਤੂੰ ਇੱਥੇ ਲੈ ਆ, ਸਾਡੇ ਕੋਲੇ ਆ ਜਾ। ਤੇ ਰਾਤ ਉਹ ਸਾਡੇ ਕੋਲ ਲੈ ਕੇ ਆਏ ਰਮਨ ਕੁਮਾਰ ਨੂੰ। ਤੇ ਰਾਤ ਬਾਈ ਨੂੰ ਅਸੀਂ ਐਵੇਂ ਹੀ ਪਾ ਲਿਆ ਸੀ ਵੀ ਯਾਰ ਠੰਡ ਆ, ਸਵੇਰਿਓਂ ਕਰਾਂਗੇ ਸਾਫ਼ ਸਫਾਈ ਧੁੱਪ ਨਿਕਲੀ ਤੋਂ, ਵੀ ਨਾਲੇ ਤਾਂ ਵਾਲ ਵਗੈਰਾ ਸਾਫ਼ ਕਰ ਦਾਂਗੇ, ਨਾਲੇ ਨਮਾ ਦਾਂਗੇ। ਪਰ ਅੱਜ ਸਵੇਰ ਦੇ ਉਡੀਕਦੇ ਉਡੀਕਦੇ ਵੀ ਧੁੱਪ ਨਿਕਲੂਗੀ, ਦੁਬਾਰਾ ਫੇਰ ਧੁੰਦ ਪੈਣ ਲੱਗ ਗਈ, ਧੁੱਪ ਨਹੀਂ ਨਿਕਲੀ। ਤਾਂ ਹੁਣ ਅਸੀਂ ਵੀਰ ਦੀ ਸਫਾਈ ਕਰਨ ਲੱਗੇ ਸੀ। ਧੰਨਵਾਦ ਆ ਉਹਨਾਂ ਵੀਰਾਂ ਦਾ। ਕੀ ਨਾਂ ਉਹਨਾਂ ਦਾ? ਉਹ ਵੀਰ ਜਿਹੜੇ ਸਾਡੇ ਕੋਲੇ ਛੱਡ ਕੇ ਗਏ, ਸਤਨਾਮ ਸਿੰਘ ਬਾਪੂ ਜੀ ਸੀਗੇ ਇੱਕ ਤਾਂ, ਤੇ ਇੱਕ ਬਾਈ ਸੀਗਾ ਭੁਪਿੰਦਰ ਸਿੰਘ। ਉਹਨਾਂ ਦੋਨੇ ਮੈਂਬਰਾਂ ਨੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲਿਆਂਦਾ। ਆਪਣੀ ਗੱਡੀ ਦੇ ਵਿੱਚ ਜੂਆਂ ਨੇ ਭਰ ਗਈ ਗੱਡੀ ਉਹਨਾਂ ਦੀ ਸਾਰੀ। ਤੇ ਉਹ ਬਾਈ ਰਾਤ ਇਹਨੂੰ ਸਾਡੇ ਕੋਲ ਇੱਥੇ ਛੱਡ ਕੇ ਸਵੇਰੇ ਤੜਕਿਓਂ ਗਏ ਆ। ਰਾਤ ਧੁੰਦ ਬਹੁਤ ਪੈਂਦੀ ਸੀ, ਉਹ ਇੱਥੇ ਹੀ ਰਹਿ ਪਏ ਸੀ ਬਾਈ। ਬਾਈ ਯਾਰ ਬੇਨਤੀ ਆ ਸਾਡੀ, ਤੁਹਾਡੇ ਆਸ-ਪਾਸ ਹੀ ਬਾਈ ਲੋਕ ਘੁੰਮਦੇ ਨੇ ਇਹ ਵਾਲੇ, ਤੁਹਾਡੇ ਨੇੜੇ ਤੇੜੇ ਹੀ ਘੁੰਮਦੇ ਨੇ ਬਾਈ ਇਹ ਲੋਕ। ਰਮਨ ਕੁਮਾਰ ਦੱਸਦਾ ਮੈਂ ਇੰਦਰਾਪੁਰੀ ਦੇ ਵਿੱਚ ਦਿੱਲੀ ਦੇ ਵਿੱਚ ਰਹਿੰਦਾ ਸੀ ਤੇ ਮੇਰਾ ਅਕਾਊਂਟ ਦਾ ਕੰਮ ਸੀਗਾ, ਮੈਂ ਅਕਾਊਂਟ ਦੇਖਦਾ ਸੀਗਾ। ਵਿਆਹ ਹੋਇਆ ਸੀ, ਘਰ ਵਾਲੀ ਨਾਲ ਵੀ ਕੋਈ ਸਮੱਸਿਆ ਆ ਗਈ, ਬੱਚਾ ਨਹੀਂ ਸੀ ਹੋਇਆ ਕੋਈ ਹਜੇ। ਕਰਮਾਂ ਦੇ ਸੌਦੇ ਆ ਬਾਈ। ਰਮਨ ਕੁਮਾਰ ਬਾਈ, ਤੁਹਾਡੇ ਫਾਦਰ ਦਾ ਕੀ ਨਾਮ ਆ?
ਸੀਤਾਰਾਮ ਸ਼ਰਮਾ।
ਸੀਤਾਰਾਮ ਸ਼ਰਮਾ।
ਸ਼ਰਮਾ।
ਤੁਹਾਡਾ ਨਾਮ ਰਮਨ ਸ਼ਰਮਾ?
ਹਾਂਜੀ।
ਰਮਨ ਕੁਮਾਰ ਸ਼ਰਮਾ ਹੈ। ਤੇ ਤੁਹਾਡੀ ਵਾਈਫ ਦਾ ਕੀ ਨਾਮ?
ਮੇਰੀ ਵਾਈਫ ਦਾ ਨਾਮ ਜੀ, ਮੈਂ ਕਿਉਂਕਿ ਸ਼ਾਦੀ ਟੁੱਟ ਗਈ ਸੀ ਨਾ।
ਟੁੱਟ ਗਈ ਸੀ ਸ਼ਾਦੀ। ਰਮਨ ਵੀਰੇ, ਮੰਨ ਲਓ ਕਿੱਥੇ ਰਹਿੰਦੇ ਸੀ ਤੁਸੀਂ?
ਪਹਿਲਾਂ ਜਨਕਪੁਰੀ ਰਹਿੰਦੇ ਸੀ, ਸਭ ਤੋਂ ਪਹਿਲਾਂ ਲੁਧਿਆਣੇ ਰਹਿੰਦੇ ਸੀ। ਪਹਿਲਾਂ ਜਨਕਪੁਰੀ ਸੀਗੇ ਨਾ।
ਲੁਧਿਆਣੇ ਜਨਕਪੁਰੀ?
ਪਹਿਲਾਂ ਸਭ ਤੋਂ ਪਹਿਲਾਂ ਰਹਿੰਦੇ ਸੀ ਅਸੀਂ, ਜਦ ਮੈਂ ਛੋਟਾ ਸੀ ਨਾ, ਤਾਂ ਮੈਨੂੰ ਇੰਨਾ ਪਤਾ, ਮਤਲਬ ਜੇ ਘੱਟ ਬਹੁਤ ਉਹ ਸੀ, ਲੁਧਿਆਣੇ ਸੀਗੇ ਸ਼ਾਇਦ, ਫਿਰ ਜਨਕਪੁਰੀ ਰਹਿੰਦੇ ਸੀ ਫਿਰ। ਹਾਂਜੀ।
ਦਿੱਲੀ ਜਨਕਪੁਰੀ।
ਹਾਂਜੀ।
ਪੜ੍ਹਾਈ ਤੁਹਾਡੀ ਉੱਥੇ ਹੀ ਹੋਈ, ਦਿੱਲੀ ਹੋਈ ਜਨਕਪੁਰੀ?
ਹਾਂਜੀ। ਹਾਂਜੀ।
ਠੀਕ ਆ ਬਾਈ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ 12th ਹੀ ਕੀਤੀ ਹੈ, ਉਦੋਂ ਗ੍ਰੈਜੂਏਸ਼ਨ ਓਪਨ ਕੀਤੀ ਹੈ।
ਓਪਨ ਕੀਤੀ ਹੈ। ਫਿਰ ਉਸ ਤੋਂ ਬਾਅਦ ਅਕਾਊਂਟ ਦਾ ਕਰਦੇ ਸੀ ਕੰਮ?
ਹਾਂਜੀ, ਪੁੱਛ ਕੱਲ੍ਹ ਫਿਰ ਸਾਰਾ ਕੁਝ ਲਿਖਿਆ ਸੀ।
ਹਾਂਜੀ।
ਕੱਲ੍ਹ ਸਾਰਾ ਕੁਝ ਪੁੱਛਿਆ ਸੀ ਤੁਸੀਂ, ਪੁੱਛਿਆ ਸੀਗਾ।
ਹਾਂ, ਲਿਖਿਆ ਸੀਗਾ, ਲਿਖਿਆ ਸੀਗਾ। ਹਾਂ, ਪੁੱਛਿਆ ਸੀ, ਮੈਂ ਲਿਖਿਆ ਨਹੀਂ ਸੀਗਾ, ਮੈਂ ਭੁੱਲ ਗਿਆ ਨਾ ਕੀ ਚੀਜ਼ਾਂ ਵਿੱਚੋਂ।
ਨਹੀਂ, ਉਹ ਰਾਤ ਨੂੰ ਸੀਗਾ ਨਾ, ਪੁੱਛਿਆ ਹੋਊਗਾ।
ਹਾਂ, ਤੇ ਅਕਾਊਂਟ ਦਾ ਵੀਰੇ ਕੰਮ ਕਿਹੜੀ ਕੰਪਨੀ ਕਰਦੇ ਸੀ ਦਿੱਲੀ ਤੁਸੀਂ?
ਮੈਂ ਐਕਚੁਅਲੀ ਪਹਿਲਾਂ ਅਸੀਂ ਅਕਾਊਂਟਸ ਓਪਨ ਯੂਨੀਵਰਸਿਟੀ ਤੋਂ ਕੀਤਾ ਨਾ।
ਹੂੰ।
ਜਿੱਦਾਂ 12th ਕੀਤੀ ਗੌਰਮੈਂਟ ਕਾਲਜ ਤੋਂ, ਪਹਿਲਾਂ ਗੌਰਮੈਂਟ ਕਾਲਜ ਤੋਂ 12th ਕਰਕੇ ਫਿਰ ਓਪਨ ਯੂਨੀਵਰਸਿਟੀ ਤੋਂ ਆਫਟਰ ਬੀਏ, ਮਤਲਬ ਬੀਏ ਕੀਤੀ।
ਹੂੰ। ਜੀ।
ਫਿਰ ਉਸ ਤੋਂ ਬਾਅਦ ਅਕਾਊਂਟਸ ਦਾ ਕੰਮ ਕੀਤਾ ਨਾਲ ਨਾਲ ਥੋੜ੍ਹਾ।
ਜੀ ਜੀ।
ਬਸ ਉਹ ਤਾਂ ਕੁਛ ਖਾਸ ਨਹੀਂ। ਕੰਪਨੀਜ਼ ਦੇ ਕੰਮ ਇੱਦਾਂ ਮਿਲਦੀ ਹੈ ਨਾ, ਅਕਾਊਂਟਸ ਦਾ ਕੰਮ ਹੁੰਦਾ ਹੈ, ਉਹ ਕਾਫੀ ਹੁੰਦਾ ਤਾਂ ਉਹਦੇ ਨਾਲ ਕੰਪਨੀਜ਼ ਕਾਫੀ ਉੱਚੀ, ਮਤਲਬ ਅਕਾਊਂਟਸ ਦੇ ਅਕੋਰਡਿੰਗ ਮਿਲਦੀਆਂ ਨੇ।
ਤੇ ਕੰਮ ਕਾਹਤੋਂ ਛੱਡਤਾ? ਇੰਨਾ ਵਧੀਆ ਅਕਾਊਂਟ ਦਾ ਕੰਮ ਕਰਦੇ ਸੀ ਤੁਸੀਂ।
ਉਹ ਤਾਂ ਜੀ ਬਹੁਤ ਸਾਲ ਹੋ ਗਏ ਨਾ, ਉਹਦੀ ਉਹ ਤਾਂ ਬਿਮਾਰ ਵਗੈਰਾ ਹੋ ਗਿਆ, ਵਿੱਚ ਛੱਡਤਾ ਥੋੜ੍ਹੇ ਦਿਨ।
ਬੱਚੇ ਕਿੰਨੇ ਸੀ ਤੁਹਾਡੇ?
ਬੱਚੇ ਨਹੀਂ ਸੀ ਨਾ।
ਓਕੇ।
ਸ਼ਾਦੀ ਟੁੱਟ ਗਈ ਸੀ।
ਸ਼ਾਦੀ ਟੁੱਟ ਗਈ। ਡੈਡੀ ਤੁਹਾਡੇ ਕਿੱਥੇ ਨੇ ਹੁਣ?
ਡੈਡੀ ਸ਼ਾਇਦ ਰਹਿੰਦੇ ਨੇ ਉੱਥੇ, ਪਟਿਆਲੇ ਆਉਂਦੇ ਨੇ ਕਦੀ ਕਦੀ, ਪਤਾ ਜ਼ਿਆਦਾ ਹੈ।
ਪਟਿਆਲੇ ਹੋਰ ਕੌਣ ਰਹਿੰਦਾ ਤੁਹਾਡਾ?
ਪਟਿਆਲੇ ਭੈਣ ਵੀ ਰਹਿੰਦੀ ਹੈ।
ਤੇ ਭਰਾ?
ਭਰਾ ਰਹਿੰਦਾ ਨਹੀਂ ਹੈ ਇੱਥੇ।
ਉਹ ਕਿੱਥੇ ਆ?
ਉਹ ਤਾਂ ਦਿੱਲੀ ਰਹਿੰਦੇ ਸੀ ਪਹਿਲਾਂ, ਹੁਣ ਤਾਂ ਜ਼ਿਆਦਾ ਨਹੀਂ ਪਤਾ ਕਿਤੇ।
ਦਿੱਲੀ ਕਿੱਥੇ ਰਹਿੰਦੇ ਸੀ?
ਦਿੱਲੀ ਜਿੱਥੇ ਮਤਲਬ ਅਸੀਂ ਰਹਿੰਦੇ, ਮਤਲਬ ਦਿੱਲੀ ਰਹਿੰਦੇ ਸੀ, ਜਨਕਪੁਰੀ ਦੇ ਕੋਲ ਹੀ ਰਹਿੰਦੇ ਸੀ ਕਿਤੇ।
ਨਹੀਂ, ਜਨਕਪੁਰੀ ਚ ਹੀ ਜਾਂ ਕਿਤੇ ਹੋਰ? ਅੱਛਾ, ਠੀਕ ਆ। ਹੁਣ ਤੁਹਾਨੂੰ ਘਰ ਦਾ ਕੋਈ ਨੰਬਰ ਯਾਦ ਆ ਕਿਸੇ ਦਾ?
ਨਹੀਂ, ਨੰਬਰ ਯਾਦ ਨਹੀਂ ਹੈ। ਕਿਤੇ ਲਿਖਿਆ ਹੋਵੇ, ਪਤਾ ਹੋਵੇ, ਪਿਆ ਹੋਵੇ ਤਾਂ ਪਤਾ ਨਹੀਂ। ਉਹ ਮੈਨੂੰ ਜੇ ਕੋਈ ਮਿਲੇਗਾ ਤਾਂ ਮੈਂ ਦੇਖਾਂਗਾ, ਲੇਕਿਨ ਯਾਦ ਨਹੀਂ ਹੈ ਮੈਨੂੰ।
ਓਕੇ। ਅੱਛਾ, ਤੁਹਾਨੂੰ ਯਾਦ ਨਹੀਂ ਹੈਗਾ। ਤੁਹਾਡੇ ਪਿਤਾ ਜੀ ਦਾ ਨੰਬਰ ਯਾਦ ਆ ਤੁਹਾਨੂੰ, ਫਾਦਰ ਦਾ?
ਨਹੀਂ।
ਬ੍ਰਦਰ ਦਾ?
ਨਹੀਂ, ਯਾਦ ਨਹੀਂ ਹੈ।
ਕਿਸੇ ਦਾ ਵੀ ਯਾਦ ਨਹੀਂ?
ਸੀਤਾਰਾਮ ਸ਼ਰਮਾ ਦੱਸਿਆ ਬਾਈ ਜੀ ਨੇ ਆਪਣੇ ਪਿਤਾ ਜੀ ਦਾ ਨਾਮ, ਆਪਣਾ ਰਮਨ ਕੁਮਾਰ ਸ਼ਰਮਾ ਦੱਸਿਆ ਨਾਮ। ਬ੍ਰਦਰ ਦਾ ਕੀ ਨਾਮ ਦੱਸਿਆ ਜੀ ਤੁਸੀਂ?
ਰਾਜਕੁਮਾਰ।
ਰਾਜਕੁਮਾਰ ਸ਼ਰਮਾ, ਹਨਾ। ਤੇ ਦੂਖ ਨਿਵਾਰਨ ਸਾਹਿਬ ਦੇ ਬਾਹਰ ਬਾਈ ਸਾਨੂੰ ਕੱਲ ਮਿਲਿਆ ਜੀ, ਤੇ ਭੁਪਿੰਦਰ ਬਾਈ ਤੇ ਸਤਨਾਮ ਸਿੰਘ ਬਾਈ ਹੁਣੀ ਛੱਡ ਕੇ ਗਏ ਨੇ ਰਾਤ ਬਾਈ ਹੁਣੀ ਸਾਡੇ ਕੋਲੇ। ਤੇ ਅੱਗੋਂ ਸਾਰੇ ਸ਼ੇਅਰ ਕਰਿਓ ਜੀ ਵੀਡੀਓ, ਇਹਦਾ ਵੀਰ ਦਾ ਘਰ ਪਰਿਵਾਰ ਲੱਭ ਜਾਵੇ, ਆਪਾਂ ਨੂੰ ਪਤਾ ਲੱਗ ਜਾਵੇ ਇਹਦਾ ਕੁਛ। ਬਾਈ ਦਾ ਬਹੁਤ ਜ਼ਿਆਦਾ ਬਾਈ ਬੁਰੀ ਹਾਲਤ ਆ। ਜੂਆਂ ਵਾਲੇ, ਚਿਚੜਾਂ ਵਾਲੇ, ਪਿੱਸੂਆਂ ਵਾਲੇ ਬਹੁਤ ਬੰਦੇ ਹੁਣ ਤੱਕ ਸਾਨੂੰ ਮਿਲੇ ਆ, ਮਹਾਰਾਜ ਨੇ ਸੇਵਾ ਬਖਸ਼ੀ ਆ ਬਹੁਤ ਸਾਰਿਆਂ ਜੂਆਂ। ਬਾਪੂ ਬਚਿੱਤਰ ਦੇ, ਬਾਪੂ ਮਹਿੰਦਰ ਸਿੰਘ ਦੇ, ਕਿੰਨੇ ਮੈਂਬਰਾਂ ਦੀ ਗੱਲ ਕਰੀਏ ਜਿਨ੍ਹਾਂ ਦੇ ਸਿਰ 'ਚ ਦਾੜੇ ਦੇ ਵਿੱਚ ਜੂਆਂ ਭਰੀਆਂ ਹੋਈਆਂ ਸੀ। ਪਰ ਇਹਦੇ ਬਾਈ ਦੇ ਤਾਂ ਮਤਲਬ ਕਈ ਸਾਲਾਂ ਦੀਆਂ ਇੱਕ ਇੰਚ ਇੰਚ ਮੋਟਾ ਜਾਣੀ ਕਿ ਆ ਬਣ ਗਿਆ ਸਾਰਾ ਸਿਰ ਦੇ ਉੱਤੇ, ਜਿਵੇਂ ਇੱਕ ਕੈਪ ਲਈ ਹੁੰਦੀ ਹੈ ਨਾ, ਸਾਰਾ ਜੂਆਂ ਦਾ ਛੱਜਾ ਹੀ ਆ ਸਾਰੇ ਆ। ਫਿਰ ਕੱਪੜਿਆਂ ਦੇ ਵਿੱਚ ਬਾਹਲੀ ਜ਼ਿਆਦਾ ਜੂਆਂ ਜੀ ਕੱਪੜਿਆਂ ਦੇ ਵਿੱਚ, ਪਤਾ ਨਹੀਂ ਵਿਚਾਰਾ ਕਿਵੇਂ ਦਿਨ ਕੱਟਦਾ ਸੀਗਾ। ਆ ਤੁਸੀਂ ਦੇਖੋ, ਆ ਦੇਖੋ, ਆਹ ਜੂਆਂ ਦੀਆਂ ਏਦਾਂ ਲਾਈਨਾਂ ਹੀ ਬਣੀਆਂ ਹੋਈਆਂ ਵਿੱਚ ਵੀ, ਆ ਸ਼ਰਟ ਦੇ ਅੰਦਰ ਵੀ ਦੇਖੋ, ਪਤਾ ਨਹੀਂ ਕਿੰਨੇ ਸਾਲਾਂ ਤੋਂ ਬਾਈ ਨੇ ਆ ਕੱਪੜੇ ਜਿਹੜੇ ਹੈਗੇ ਥੱਲੇ ਵਾਲੇ ਪਾਏ ਹੋਏ ਆ, ਤੇ ਉਹਨਾਂ ਦੇ ਜਿਹੜੇ ਬਟਨ ਬੁਟਨ ਦੇਖੋ ਅੰਦਰੋਂ ਕਿਵੇਂ ਆ, ਸਾਰਾ ਵਿੱਚੋਂ ਜੂਆਂ ਨਾਲ ਭਰਿਆ ਪਿਆ। ਤੇ ਬਾਈ ਦਾ ਖੂਨ ਪੀ ਗਈਆਂ ਇਹ ਜੂਆਂ। ਬਾਈ ਦੇ ਵਿੱਚ ਸਿਰਫ 3 ਗ੍ਰਾਮ ਖੂਨ ਰਹਿ ਗਿਆ, 3 ਗ੍ਰਾਮ, 3 ਵੀ ਨਹੀਂ ਪੂਰਾ, 2.75 ਗ੍ਰਾਮ ਆ, 2.8 ਗ੍ਰਾਮ ਖੂਨ ਆ। ਤੇ ਰਮਨ ਕੁਮਾਰ ਦੀ ਇਹ ਹਾਲਤ ਸਾਡੇ ਉਹਨਾਂ ਘਟੀਆ ਮਾੜਾ ਸਿਸਟਮ ਚਲਾਉਣ ਵਾਲੇ, ਬਣਾਉਣ ਵਾਲੇ ਲੋਕਾਂ ਨੇ ਕੀਤੀ ਆ, ਜਿਨ੍ਹਾਂ ਨੇ ਆਪਣੀ ਡਿਊਟੀ ਆ ਜਿਹੜੀ ਪੂਰੀ ਤਨਦੇਹੀ ਨਾਲ ਨਹੀਂ ਨਿਭਾਈ। ਜੇ ਉਹ ਲੋਕ ਆਪਣੀ ਡਿਊਟੀ ਨਿਭਾਉਣ, ਨਾ ਤਾਂ ਸਾਡੇ ਵਰਗਿਆਂ ਨੂੰ ਇਸ ਤਰ੍ਹਾਂ ਬੋਲਣਾ ਪਵੇ, ਨਾ ਇਸ ਤਰ੍ਹਾਂ ਦੀਆਂ ਸੰਸਥਾਵਾਂ ਦੀ ਲੋੜ ਪਵੇ, ਤੇ ਨਾ ਰਮਨ ਕੁਮਾਰ ਵਰਗਿਆਂ ਨਾਲ ਇਦਾਂ ਹੋਵੇ ਕੋਈ। ਬਸ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਇੱਕ ਆਉਂਦਾ ਦੂਜਾ ਚਲੇ ਜਾਂਦਾ, ਦੂਜਾ ਆਉਂਦਾ ਤੀਜਾ, ਮਤਲਬ ਵੰਡ ਵੰਡ ਕੇ ਆਪਣੀਆਂ ਰੀਝਾਂ ਲਾਹ ਲਾਹ ਕੇ ਸਾਨੂੰ ਖਾ ਰਹੇ ਨੇ, ਲੁੱਟ ਰਹੇ ਨੇ। ਸਾਡੀ ਬੇਨਤੀ ਆ ਵੀ ਘੱਟੋ ਘੱਟ ਆਪਾਂ ਤਾਂ ਇਨਸਾਨੀਅਤ ਨਾਤੇ ਆਪਣੇ ਆਸ-ਪਾਸ ਖਿਆਲ ਰੱਖੀਏ ਲੋਕਾਂ ਦੀ, ਮਦਦ ਕਰੀਏ ਲੋਕਾਂ ਦੀ। ਆਪਣੇ ਨੇੜੇ ਤੇੜੇ ਕੋਈ ਗੁਰਦੁਆਰਾ ਸਾਹਿਬ ਜਾਂਦੇ ਆ, ਮੰਦਿਰ ਜਾਂਦੇ ਆ, ਮਸੀਤੇ ਜਾਂਦੇ ਆ, ਕਿਤੇ ਕੋਈ ਇਸ ਤਰ੍ਹਾਂ ਦਾ ਕੋਈ ਮੈਂਬਰ ਤੁਹਾਨੂੰ ਮਿਲਦਾ, ਥੋੜਾ ਗੌਰ ਨਾਲ, ਥੋੜਾ ਗੌਰ ਨਾਲ ਦੇਖ ਕੇ ਉਹਦੀ ਉੱਥੇ ਹੀ ਮਦਦ ਕਰੋ ਭਰਾਵੋ। ਮੇਰੀਆਂ ਭੈਣਾਂ ਨੂੰ ਬੇਨਤੀ ਆ, ਆਪਾਂ ਅਕਸਰ ਸੇਵਾ ਦੀ ਭਾਵਨਾ ਦੇ ਨਾਲ ਗੱਲ ਕਰਦੇ ਆ। ਸਾਡੇ ਇੱਥੇ ਇਦਾਂ ਦੀਆਂ ਸੰਸਥਾਵਾਂ, ਹੁਣ ਸਾਡੀ ਐਡੀ ਵੱਡੀ ਸੰਸਥਾ ਬਣ ਗਈ, ਐਡਾ ਪਰਿਵਾਰ ਆ, 500 ਮੈਂਬਰ ਆ, ਇੱਕ ਦਿਨ ਹੋ ਸਕਦਾ 5000 ਮੈਂਬਰ ਵੀ ਰੱਖ ਲਈਏ, ਪਰ ਕੀ ਹੱਲ ਕੀ ਆ? ਰਮਨ ਕੁਮਾਰ ਵਰਗੇ ਬੰਦੇ ਤਾਂ ਹੋਰ ਬਹੁਤ ਜ਼ਿਆਦਾ ਇਹਨਾਂ ਹਾਲਾਤਾਂ 'ਚ ਜਾਈ ਜਾਂਦੇ। ਇਹਨਾਂ ਦੀ ਇਹ ਹਾਲਤ ਨਾ ਹੋਵੇ, ਇਹਦੇ ਲਈ ਸੰਸਥਾਵਾਂ ਦੀ ਲੋੜ ਨਹੀਂ, ਸਾਡੇ ਵਰਗਿਆਂ ਦੀ ਲੋੜ ਨਹੀਂ। ਤੁਹਾਨੂੰ ਸਾਰਿਆਂ ਨੂੰ ਹੀ ਸੰਸਥਾ ਬਣਨਾ ਪੈਣਾ, ਤੁਹਾਨੂੰ ਸਾਰਿਆਂ ਨੂੰ NGO ਬਣਨਾ ਪੈਣਾ, ਤੁਹਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਤੈਅ ਕਰਨੀ ਪੈਣੀ ਹੈ। ਸਾਡੇ ਦਾਦੇ ਪੜਦਾਦੇ ਸਾਰਿਆਂ ਦੇ ਹੀ, ਸਾਡੇ ਜਿਹੜੇ ਸਾਡੇ ਬਜ਼ੁਰਗ ਸੀ, ਅੱਜ ਤੋਂ 25-30 ਸਾਲ ਪਿੱਛੇ ਝਾਤ ਮਾਰ ਲਈਏ ਤਾਂ ਕੋਈ ਲਵਾਰਸ ਨਹੀਂ ਸੀ, ਕੋਈ ਰਮਨ ਕੁਮਾਰ ਵਾਂਗੂ ਐ ਹਾਲਾਤਾਂ 'ਚ ਨਹੀਂ ਸੀ ਘੁੰਮਦਾ ਕੋਈ। ਹਰ ਇੱਕ ਬੰਦਾ ਹਰ ਇੱਕ ਦਾ ਰਿਸ਼ਤੇਦਾਰ ਸੀ, ਹਰ ਇੱਕ ਬੰਦਾ ਹਰੇਕ ਦਾ ਦੁੱਖ ਸੁੱਖ ਦਾ ਸਾਥੀ ਸੀ, ਹਰ ਇੱਕ ਬੰਦਾ ਗਰੀਬ ਤੇ ਗਊ ਦੀ ਰੱਖਿਆ ਲਈ ਜਾਨਾਂ ਤੱਕ ਦੇ ਦਿੰਦੇ ਸੀਗੇ। ਪਰ ਅੱਜ ਅਸੀਂ ਇੰਨੇ ਸੈਲਫਿਸ਼ ਹੋ ਗਏ ਆ ਵੀ ਅਸੀਂ ਆਪਣੇ ਵੱਲ ਵੀ ਨਹੀਂ ਝਾਤੀ ਮਾਰਦੇ। ਬਾਈ ਦੱਸਦਾ ਪਟਿਆਲੇ ਸ਼ਹਿਰ 'ਚ ਹੀ ਭੈਣ ਰਹਿੰਦੀ ਆ, ਪਿਤਾ ਜੀ ਵੀ ਆਉਂਦੇ ਆ, ਭਰਾ ਦਿੱਲੀ ਰਹਿੰਦਾ, ਮਤਲਬ ਉਹਨਾਂ ਨੂੰ ਕਿਤੇ ਪਤਾ ਹੀ ਨਹੀਂ ਹੋਣਾ ਵੀ ਉਹਨਾਂ ਦਾ ਭਰਾ ਕਿਹੜੇ ਹਾਲਾਤਾਂ 'ਚ ਘੁੰਮ ਰਿਹਾ। ਕਿਸੇ ਨੇ ਵੀ ਨਹੀਂ ਉੱਠ ਕੇ ਅੱਗੇ ਹੋ ਕੇ ਬਾਂਹ ਫੜੀ ਰਮਨ ਕੁਮਾਰ ਦੀ। ਕਿਉਂ ਨਹੀਂ ਫੜੀ? ਫਿਰ ਕਿੰਨੀਆਂ ਰਿਸ਼ਤੇਦਾਰੀਆਂ ਹੁੰਦੀਆਂ ਸਾਡੀਆਂ, ਮਾਮੇ ਦੀਆਂ ਕੁੜੀਆਂ, ਮਾਸੀ ਦੀਆਂ, ਮਾਮੇ ਦੇ ਮੁੰਡੇ, ਮਾਸੀ ਦੇ ਮੁੰਡੇ, ਚਾਚੇ, ਤਾਏ, ਭੂਆ, ਮਤਲਬ ਕਿਸੇ ਬੰਦੇ ਦੀ ਵੀ ਅੱਜ ਇਸ ਤਰ੍ਹਾਂ ਦੀ ਇੰਨੀ ਹਾਲਤ ਨਹੀਂ ਸੀ ਚੰਗੀ ਜਿਹੜਾ ਰਮਨ ਕੁਮਾਰ ਦੀ ਬਾਂਹ ਫੜ ਸਕਦਾ। ਇਹਦੀਆਂ ਜੂਆਂ ਖੂਨ ਪੀ ਗਈਆਂ, 3 ਗ੍ਰਾਮ ਤੋਂ ਵੀ ਘੱਟ ਖੂਨ ਰਹਿ ਗਿਆ। ਉਹ ਲੋਕ ਗਏ ਕਿੱਥੇ ਹੋਏ ਸੀ ਜਿਹੜੇ ਇਹਦੇ ਆਪਣੇ ਸੀਗੇ? ਇਹੀ ਇਹਦੀ ਗੁੱਡੀ ਚੜੀ ਹੁੰਦੀ ਰਮਨ ਕੁਮਾਰ ਦੇ, ਵਧੀਆ ਚੱਲਦੇ ਹੁੰਦੇ ਹੱਥ ਪੈਰ ਤੇ ਵਧੀਆ ਚਾਰ ਪੈਸੇ ਹੁੰਦੇ, ਗੱਡੀਆਂ ਵਾਲਾ ਹੁੰਦਾ, ਤੇ ਸਾਰੇ ਰਿਸ਼ਤੇਦਾਰ ਸੁੱਖ ਦੇ ਸਾਥੀ ਬਥੇਰੇ ਆ, ਦੁੱਖ ਤਕਲੀਫ ਦਾ ਸਾਥੀ ਕੋਈ ਨਹੀਂ ਭਰਾਵੋ। ਪਰ ਅਸੀਂ ਬਣੀਏ, ਸਾਡੀਆਂ ਆਉਣ ਵਾਲੇ ਸਮੇਂ 'ਚ ਦੁਸ਼ਵਾਰੀਆਂ ਹੋਰ ਵਧਣੀਆਂ ਬਹੁਤ। ਅੱਜ ਜੇ ਅਸੀਂ ਧਿਆਨ ਨਾ ਦਿੱਤਾ ਤਾਂ ਹਾਲਾਤ ਬਦ ਤੋਂ ਬਦਤਰ ਹੋਣੇ ਆ। ਇਹੀ ਸਾਡੀ ਬੇਨਤੀ ਹੈ ਜੀ। ਵੀਡੀਓ ਨੂੰ ਵੀ ਸ਼ੇਅਰ ਕਰਿਓ, ਰਮਨ ਕੁਮਾਰ ਵੀਰੇ ਦਾ ਘਰ ਪਰਿਵਾਰ ਕੁਝ ਪਤਾ ਲੱਗ ਸਕੇ। ਅਰਦਾਸ ਕਰਿਓ ਉਹਨਾਂ ਵੀਰਾਂ ਵਾਸਤੇ ਜਿਹੜਾ ਭੁਪਿੰਦਰ ਸਿੰਘ ਤੇ ਸਤਨਾਮ ਸਿੰਘ ਵੀਰ ਜਿਹੜੇ ਉੱਥੋਂ ਦੁਖਨਿਵਾਰਨ ਸਾਹਿਬ ਗੁਰੂ ਘਰ ਦੇ ਬਾਹਰੋਂ ਲੈ ਕੇ ਇਹਨੂੰ ਵੀਰ ਨੂੰ ਇੱਥੇ ਸਾਡੇ ਤੱਕ ਪਹੁੰਚਦਾ ਕਰਕੇ ਗਏ ਨੇ। ਅੱਜ ਅਸੀਂ ਬਾਈ ਦਾ ਹੁਣ ਇਸ਼ਨਾਨ ਕਰਾਉਣ ਲੱਗੇ ਹਾਂ, ਲੇਟ ਹੋ ਗਏ। ਪਹਿਲਾਂ ਸਵੇਰੇ ਮਾਤਾ ਅਮਰਜੀਤ ਕੌਰ ਜੀ ਦੀ ਡੈਥ ਹੋ ਗਈ ਸੀ, ਸੰਸਕਾਰ ਕਰਿਆ ਉਹਨਾਂ ਦਾ, ਤੇ ਉਸ ਤੋਂ ਬਾਅਦ ਹੁਣ ਫ੍ਰੀ ਹੋ ਕੇ ਬਾਈ ਦਾ ਇਸ਼ਨਾਨ ਕਰਾਉਣ ਲੱਗੇ ਹਾਂ। ਬਾਈ ਤੰਦਰੁਸਤ ਹੋ ਕੇ ਰਮਨ ਕੁਮਾਰ ਸਾਡੇ ਸੁਪਨਿਆਂ ਦੇ ਘਰ 'ਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਆਪਦਾ ਇੱਕ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰੇ। ਅਰਦਾਸ ਹੈ। ਸ਼ਹੀਦੀ ਦਿਹਾੜੇ ਚੱਲਦੇ ਆ। ਹਾਂ, ਮੈਨੂੰ ਯਾਦ ਕਰਾ ਰਿਹਾ ਸਾਡਾ ਸਤਨਾਮ ਸਿੰਘ, ਅੱਜ ਸ਼ਹੀਦੀ ਦਿਹਾੜਾ ਵੀ ਹੈ ਭਾਈ। ਅੱਜ 28 ਦਸੰਬਰ ਆ, ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਇਹ ਦਿਹਾੜਿਆਂ ਦੇ ਵਿੱਚ ਜਿਹੜੇ ਅਸੀਂ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਪਾਂ ਗੁਰੂ ਘਰਾਂ 'ਚ ਨਤਮਸਤਕ ਹੋਣ ਜਾਂਦੇ ਹਾਂ, ਬੱਚਿਆਂ ਨੂੰ ਲੈ ਕੇ ਜਾਂਦੇ ਹਾਂ, ਨਾਲ ਆਪਾਂ ਆਪਣੇ ਬੱਚਿਆਂ ਨੂੰ ਸੇਧ ਵੀ ਦਈਏ ਵੀ ਗੁਰੂ ਸਾਹਿਬ ਨੇ ਸਾਨੂੰ ਕੀ ਰਸਤਾ ਦਿਖਾਇਆ ਸੀ। ਭਾਈ ਕਨ੍ਹਈਆ ਜੀ ਨੂੰ ਕਿਵੇਂ ਮੱਲਮ ਪੱਟੀਆਂ ਫੜਾ ਕੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਮੱਲਮ ਪੱਟੀਆਂ ਵੀ ਕਰਿਆ ਕਰੋ ਕਨ੍ਹਈਆ ਜੀ, ਇਕੱਲਾ ਜਲ ਨਹੀਂ ਛਕਾਉਣਾ। ਆਪਣੇ ਬੱਚਿਆਂ ਨੂੰ ਵੀ ਉਹਨਾਂ ਦੇ ਰਾਹ ਤੇ ਚਲਾਈਏ ਅਸੀਂ, ਤਾਂ ਜੋ ਇਦਾਂ ਦੇ ਰਮਨ ਕੁਮਾਰ ਸਾਨੂੰ ਹੋਰ ਨਾ ਮਿਲਣ, ਇਦਾਂ ਦੇ ਸਾਨੂੰ ਦੁੱਖ ਤਕਲੀਫਾਂ ਝੱਲਦੇ ਲੋਕ ਨਾ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ਼ੂ ਹੁਣੀ ਵੀ ਆਏ ਹੋਏ ਨੇ, ਇੱਕ ਭੈਣ ਨੂੰ ਲੈ ਕੇ, ਇੱਕ ਬੱਚੀ ਨੂੰ ਲੈ ਕੇ ਆਏ ਨੇ। ਦੇਖੋ, ਉਹਦੀ ਉਮਰ 20 25 ਸਾਲ, 26 ਸਾਲ ਦੇ ਆਸ-ਪਾਸ ਆ। ਦੋਰਾਹੇ ਸ਼ਹਿਰ 'ਚ ਘੁੰਮ ਰਹੀ ਸੀ, ਲੈਂਗੁਏਜ ਉਹਦੀ ਬੰਗਾਲੀ ਆ, ਤੇ ਕੱਪੜੇ ਲਾਹ ਤੇ ਉੱਥੇ ਸੜਕ ਤੇ, ਤੇ ਉੱਥੋਂ ਇਹਨਾਂ ਨੇ ਵੀਰਾਂ ਨੇ ਉਪਰਾਲਾ ਕੀਤਾ, ਸਾਡੇ ਨਾਲ ਸੰਪਰਕ ਕੀਤਾ, ਹੁਣ ਉਹਨੂੰ ਇੱਥੇ ਛੱਡ ਕੇ ਚੱਲੇ ਨੇ। ਉਹਦਾ ਵੀ ਚਿਹਰਾ ਜੇ ਕੋਈ ਪਛਾਣੇ ਤਾਂ ਅਸੀਂ ਵੀਡੀਓ ਸ਼ੇਅਰ ਕਰਾਂਗੇ ਤੇ ਉਹਨੂੰ ਵੀ ਜ਼ਰੂਰ ਸ਼ੇਅਰ ਕਰਿਓ, ਉਹਦਾ ਘਰ ਪਰਿਵਾਰ ਲੱਭ ਜਾਵੇ ਬੱਚੀ ਦਾ। ਵਾਹਿਗੁਰੂ ਜੀ ਕਾ ਖਾਲਸਾ। ਠੀਕ ਆ ਗਿੰਨੀ ਵੀਰੇ, ਠੀਕ ਆ ਬਾਈ। ਬਾਬਾ ਜੀ, ਤੁਹਾਡਾ ਸ਼ੁਕਰੀਆ ਬਹੁਤ ਬਹੁਤ, ਹਨਾ, ਧੰਨਵਾਦ ਤੁਹਾਡਾ। ਸੌਰੀ, ਹੁਣ ਮੇਰੇ ਜੂਆਂ ਵਾਲੀਆਂ ਚੜੀਆਂ।